ਹੈਲੋ ਗਾਇਸ, ਸਤਿ ਸ਼੍ਰੀ ਅਕਾਲ। This is my second vlog and ਮੈਨੂੰ ਪਤਾ ਮੇਰਾ ਇਹ ਵਲੌਗ ਬਹੁਤ ਲੇਟ ਆਇਆ ਏ। ਵਿੱਚ ਦੀ ਮੈਂ ਬਹੁਤ ਬਿਜ਼ੀ ਹੋ ਗਈ ਸੀ, ਥੋੜਾ ਬਿਜ਼ੀ ਹੋ ਗਈ ਸੀ ਤੇ ਅੱਜ ਮੈਨੂੰ ਥੋੜਾ ਟਾਈਮ ਲੱਗਿਆ ਏ ਤੇ ਮੈਂ ਸੋਚਿਆ ਏ ਇੱਕ ਵਲੌਗ ਹੋਰ ਬਣਾ ਲੈਂਦੀ ਹਾਂ। ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਹੁਣ ਮੈਂ ਰੈਡੀ ਕਰਨ ਜਾ ਰਹੀ ਹਾਂ ਫੂਡ। ਅੱਜ ਮੈਂ ਤੁਹਾਨੂੰ ਦੱਸੂਗੀ, ਅੱਜ ਮੈਂ ਬਣਾਉਣ ਜਾ ਰਹੀ ਹਾਂ ਕਰੇਲੇ ਐਂਡ ਚਲੋ let's go. ਹਾਂਜੀ, ਮੈਂ ਕਰੇਲੇ ਛਿੱਲ ਲਏ ਆ ਤੇ ਕਰੇਲਿਆਂ ਦਾ ਮਟੀਰੀਅਲ ਵੀ ਰੈਡੀ ਹੈ। ਪਿਆਜ਼ ਮੈਂ ਕੱਦੂਕਸ਼ ਕੀਤੇ ਆ, ਮੈਂ ਗ੍ਰਾਈਂਡ ਨਹੀਂ ਕੀਤੇ ਹੈਗੇ। ਐਂਡ ਇਹ ਗਾਰਲਿਕ ਐਂਡ ਜਿੰਜਰ ਐਂਡ ਮਿਰਚਾਂ, ਹਰੀਆਂ ਮਿਰਚਾਂ ਤੁਹਾਨੂੰ ਪਤਾ ਹੀ ਆ। ਤੇ ਇੱਧਰ ਆਇਲ ਰੱਖਿਆ ਹੈ, ਸਰੋਂ ਦਾ ਤੇਲ ਰੱਖਿਆ ਗਰਮ ਹੋਣਾ। ਮੋਸਟਲੀ ਤੇਲ ਸਾਡਾ ਗਰਮ ਹੋ ਹੀ ਚੁੱਕਿਆ ਹੈ, ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ ਹੈ because ਧੂੰਆਂ ਨਿਕਲ ਰਿਹਾ ਇਹਦੇ ਵਿੱਚੋਂ। ਗੈਸ ਨੂੰ ਮੈਂ ਸਲੋ ਕਰ ਦਿੰਦੀ ਹਾਂ ਤੇ ਹੁਣ ਮੈਂ ਇਹਦੇ ਵਿੱਚ ਪਾਉਂਦੀ ਹਾਂ ਕਰੇਲੇ। ਕਰੇਲਿਆਂ ਦਾ ਸਾਈਜ਼ ਥੋੜਾ ਵੱਡਾ ਸੀਗਾ, ਇਸ ਲਈ ਮੈਂ ਹਾਫ ਹਾਫ ਕੀਤੇ ਆ। ਤੇ ਕੈਨੇਡਾ ਦੇ ਵਿੱਚ ਨਾ ਵੱਡੇ ਵੱਡੇ ਕਰੇਲੇ ਬਹੁਤ ਮਿਲਦੇ ਆ। ਇੱਥੇ ਸਾਰੀਆਂ ਸਬਜ਼ੀਆਂ ਦਾ ਸਾਈਜ਼ ਨਾ ਮੋਸਟਲੀ ਵੱਡਾ ਹੀ ਹੁੰਦਾ। ਬਸ ਇਹਨਾਂ ਨੂੰ ਜਦੋਂ ਥੋੜੇ ਥੋੜੇ ਹਲਕੇ ਹਲਕੇ ਬਰਾਊਨ ਹੋ ਜਾਣਗੇ, ਉਦੋਂ ਮੈਂ ਇਹਨਾਂ ਨੂੰ ਬਾਹਰ ਕੱਢ ਲੈਣਾ। Let's wait. ਇਹਨਾਂ ਨੂੰ ਥੋੜਾ ਟਾਈਮ ਲੱਗੇਗਾ ਬਰਾਊਨ ਹੋਣ ਦੇ ਵਿੱਚ। ਤੇ ਜਿਹੜੇ ਇਹਨਾਂ ਦੇ ਵਿੱਚ ਬੀਜ ਆ ਕਰੇਲਿਆਂ ਦੇ ਵਿੱਚ, ਜਦੋਂ ਇਹ ਪੱਕ ਜਾਣਗੇ, ਇਹਨਾਂ ਨੂੰ ਥੋੜੇ ਜਿਹੇ ਫਰਾਈ ਹੋ ਜਾਣਗੇ ਨਾ, ਇਹ ਆਟੋਮੈਟਿਕਲੀ ਆਪਣੇ ਆਪ ਹੀ ਬਾਹਰ ਆ ਜਾਣੇ ਆ। ਤਾਂ ਕਰਕੇ ਮੈਂ ਕੱਢਦੀ ਨਹੀਂ ਹੁੰਦੀ, ਇੰਨੀ ਮਿਹਨਤ ਕੌਣ ਕਰੇ, ਇਸ ਲਈ ਡਾਇਰੈਕਟ ਮੈਂ ਵਿੱਚ ਹੀ ਰੱਖਦੀ ਹਾਂ। ਤੇ ਹੁਣ ਇਹ ਹੌਲੀ ਹੌਲੀ ਜਦੋਂ ਪੱਕਣਗੇ, ਫਰਾਈ ਹੋਣਗੇ ਤੇ ਇਹ ਈਜ਼ੀਲੀ ਬਾਹਰ ਆ ਜਾਣਗੇ। ਵੈਸੇ ਦੋ ਤਰੀਕੇ ਹੁੰਦੇ ਆ ਕਰੇਲਿਆਂ ਨੂੰ ਬਣਾਉਣ ਦੇ। ਤੇ ਮੈਂ ਕੀ ਕਰਦੀ ਹਾਂ, ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਜਿੱਦਾਂ ਫਰਾਈ ਕਰ ਲੈਂਦੀ ਹਾਂ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਮੇਰਾ ਮਟੀਰੀਅਲ ਆ, ਇਹਨੂੰ ਮੈਂ ਭੁੰਨਾਂਗੀ, ਠੀਕ ਹੈ। ਉਸ ਤੋਂ ਬਾਅਦ ਚਲੋ ਤੁਹਾਨੂੰ ਲੱਗ ਹੀ ਜਾਣਾ ਪਤਾ, ਅੱਗੇ ਦੇਖਿਓ ਤੁਸੀਂ। ਤੇ ਦੂਸਰਾ ਸਟਾਈਲ ਵੀ ਮੈਂ ਤੁਹਾਨੂੰ ਦੱਸੂੰਗੀ ਐਂਡ ਤੇ, ਦੂਜਾ ਸਟਾਈਲ ਕਿਹੜਾ ਹੈ ਕਰੇਲਿਆਂ ਦਾ ਬਣਾਉਣ ਦਾ। ਵੈਸੇ ਕਈ ਤਰੀਕਿਆਂ ਨਾਲ ਕਰੇਲੇ ਬਣਾਏ ਜਾ ਸਕਦੇ ਆ, ਬਟ ਮੈਂ ਮੋਸਟਲੀ ਦੋ ਤਰੀਕਿਆਂ ਨਾਲ ਬਣਾਉਂਦੀ ਹਾਂ। ਇਹਨਾਂ ਨੂੰ ਥੋੜ੍ਹਾ ਕਰ ਦਿੰਦਾ, ਫਲੇਮ ਮੈਂ ਸਲੋ ਹੀ ਕੀਤੀ ਹੋਈ ਆ, ਥੋੜ੍ਹੀ ਜਿਹੀ ਇਹਨੂੰ ਹਾਈ ਕਰ ਦਿੰਦੇ ਹਾਂ। ਇੱਕ ਸਾਈਡ ਤੇ ਮੈਂ ਕਰੇਲੇ ਰੱਖ ਦਿੱਤੇ ਆ, ਕਰੇਲੇ ਫਰਾਈ ਹੋ ਰਹੇ ਆ। ਐਂਡ ਇੱਕ ਸਾਈਡ ਤੇ ਮੈਂ ਪੈਨ ਦੇ ਵਿੱਚ ਆਇਲ ਪਾ ਕੇ ਰੱਖਿਆ, ਇਹਦੇ ਵਿੱਚ ਮੈਂ ਜੋ ਵੀ ਮਟੀਰੀਅਲ ਹੈ ਇਹਨੂੰ ਭੁੰਨਦੀ ਹਾਂ ਇਹਦੇ ਵਿੱਚ ਪਾ ਕੇ। ਸਭ ਤੋਂ ਪਹਿਲਾਂ ਮੈਂ ਪਾਤਾ ਇਹਦੇ ਵਿੱਚ ਜੀਰਾ।
ਦੇਖੋ ਕਿੱਦਾਂ ਤੜਫੜ ਤੜਫੜ ਕਰਨ ਲੱਗਿਆ ਜੀਰਾ। ਹੁਣ ਮੈਂ ਇਹਦੇ ਵਿੱਚ ਪਾਵਾਂਗੀ ginger and garlic paste and ਇੱਥੋਂ ਪਤਾ ਲੱਗ ਰਿਹਾ ਆਇਲ ਬਹੁਤ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਕਰਦੇ ਹਾਂ ਥੋੜ੍ਹਾ ਜਿਹਾ ਹਲਕਾ ਹਲਕਾ ਇਹਨਾਂ ਨੂੰ ਬਰਾਊਨ ਹੋਣ ਦੇਣਾ ਹੈ। ਜਦੋਂ ਇਹ ਹਲਕੇ ਹਲਕੇ ਬਰਾਊਨ ਹੋ ਗਏ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਅਨੀਅਨ ਪਾਵਾਂਗੀ। ਇਹਨਾਂ ਨੂੰ ਮੈਂ ਥੋੜ੍ਹਾ ਇਹਨਾਂ ਦੀ ਸਾਈਡ ਚੇਂਜ ਕਰ ਦਿੰਦੀ ਹਾਂ। ਇਹਨਾਂ ਨੂੰ ਬਹੁਤ, ਵੈਸੇ ਮੈਂ ਕਦੀ ਫਲੇਮ ਹਾਈ ਕਰ ਦਿੰਦੀ ਹਾਂ, ਕਦੀ ਸਲੋ ਕਰਦੀ ਹਾਂ, because ਜੇ ਜ਼ਿਆਦਾ ਅਸੀਂ ਹਾਈ 'ਤੇ ਕਰੇਲੇ ਪਕਾਵਾਂਗੇ ਤਾਂ ਇਹ ਅੰਦਰੋਂ ਕੱਚੇ ਰਹਿ ਜਾਣਗੇ, ਬਾਹਰੋਂ ਬਾਹਰੋਂ ਹੀ ਸੜ ਜਾਣਗੇ, ਕਾਲੇ ਹੋ ਜਾਣਗੇ, ਬਰਾਊਨ ਹੋ ਜਾਣਗੇ, ਬਟ ਅੰਦਰੋਂ ਇਹ ਕੱਚੇ ਰਹਿ ਜਾਣਗੇ। ਇਸ ਲਈ ਇਹਨੂੰ ਵਿੱਚ ਵਿੱਚ ਸਲੋ ਕਰ ਦਿੰਦੀ ਹਾਂ, ਵਿੱਚ ਵਿੱਚ ਥੋੜ੍ਹਾ ਤੇਜ਼ ਕਰ ਦਿੰਦੀ ਹਾਂ। ਬਸ ਤੁਸੀਂ ਵੀ ਆਪਣੇ ਅਕੋਰਡਿੰਗ ਇਹਨੂੰ ਜਿਵੇਂ ਵੀ ਕਰ ਸਕਦੇ ਹੋ, ਠੀਕ ਹੈ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਅਨੀਅਨ। ਤੇ ਸਾਈਡ 'ਤੇ ਰੱਖ ਦਿੰਦੀ ਹਾਂ। ਹੁਣ ਇਹਨੂੰ ਵੀ ਹਲਕੀ ਹਲਕੀ ਗੈਸ 'ਤੇ ਅਸੀਂ ਪਕਾਵਾਂਗੇ, because high flame 'ਤੇ ਜਦੋਂ ਵੀ ਚੀਜ਼ ਬਣਦੀ ਹੈ ਨਾ, ਉਹ ਜ਼ਿਆਦਾ ਸਵਾਦ ਨਹੀਂ ਬਣਦੀ ਹੈਗੀ। ਇਹਨੂੰ ਸਲੋ ਸਲੋ ਮੱਠੀ ਮੱਠੀ ਫਲੇਮ 'ਤੇ ਜਦੋਂ ਬਣਾਵਾਂਗੇ ਅਸੀਂ, ਤਾਂ ਇਹ ਬਹੁਤ ਹੀ ਸਵਾਦ ਮਟੀਰੀਅਲ ਬਣੂਗਾ। ਥੋੜ੍ਹੀ ਫਲੇਮ ਓਕੇ। ਇੱਧਰ ਕਰੇਲੇ ਵੀ ਜੋਰਾਂ ਸ਼ੋਰਾਂ 'ਤੇ ਫਰਾਈ ਹੋ ਰਹੇ ਆ। ਇੱਕ ਸਾਈਡ ਤੋਂ ਦੇਖੋ ਪੱਕ ਚੁੱਕੇ ਆ। ਮੈਂ ਇਹਨਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ, because ਜਿੰਨਾ ਵੀ ਮਟੀਰੀਅਲ ਉਹ ਸਾਰਾ ਜਦੋਂ ਰੈਡੀ ਹੋ ਜਾਏਗਾ, ਤਾਂ ਉਹ ਰੈਡੀ ਹੋਣ ਤੋਂ ਬਾਅਦ ਇਹਦੇ ਵਿੱਚ ਮੈਂ ਫਿਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਕਾਉਣਾ ਇਹਨਾਂ ਨੂੰ, because ਪਹਿਲਾਂ ਹੀ ਸਾਰਾ ਪਕਾ ਲੂੰਗੀ ਤਾਂ ਇਹ ਮਟੀਰੀਅਲ ਦਾ ਵੱਖਰਾ ਟੇਸਟ ਆਏਗਾ, ਇਹਦਾ ਵੱਖਰਾ ਟੇਸਟ ਆਏਗਾ, ਦੋਨਾਂ ਨੂੰ ਮਿਕਸਅਪ ਕਰਨਾ ਪੈਣਾ ਹੈ। ਇਸ ਕਰਕੇ ਇਹਨਾਂ ਨੂੰ ਹਲਕਾ ਹਲਕਾ ਬਰਾਊਨ ਕਰੂੰਗੀ ਮੈਂ।
ਕਰੇਲੇ ਸਾਡੇ ਫਰਾਈ ਹੋ ਗਏ ਆ। ਇਹਨਾਂ ਨੂੰ ਮੈਂ ਹਾਫ ਹਾਫ ਫਰਾਈ ਕੀਤਾ ਹੈ, ਤਾਂ ਥੋੜ੍ਹੇ ਗ੍ਰੀਨ ਗ੍ਰੀਨ ਲੱਗ ਰਹੇ ਆ ਜਿੱਦਾਂ। ਤੇ ਇੱਧਰ ਸਾਡਾ ਜਿਹੜਾ ਪਿਆਜ਼ ਹੈ ਉਹ ਭੁੱਜ ਰਿਹਾ ਹੈ, ਆਲਮੋਸਟ ਇਹ ਰੈਡੀ ਹੋ ਚੁੱਕਿਆ ਹੈ। ਐਂਡ ਮੈਂ ਇਹਦੇ ਵਿੱਚ ਐਡ ਕਰਾਂਗੀ ਹੁਣ ਨਮਕ। ਥੋੜ੍ਹਾ ਜਿਹਾ ਨਮਕ ਪਾਉਣਾ ਹੈ, ਰੈਡ ਹਲਦੀ ਪਾ ਦਿੱਤੀ ਹੈ, ਕੋਰੀਐਂਡਰ ਪਾਊਡਰ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਮਕ ਹੋਰ ਐਡ ਕਰ ਦਿੰਦੇ ਹਾਂ। ਸਾਰੇ ਮਸਾਲੇ ਐਡ ਕਰ ਦਿੱਤੇ ਆ ਮੈਂ। ਤੇ ਹਾਂਜੀ, ਮਸਾਲਾ ਰੈਡੀ ਹੋ ਚੁੱਕਿਆ ਹੈ, ਠੀਕ ਹੈ। ਤੇ ਹੁਣ ਮੈਂ ਇਹਨੂੰ ਕਰੇਲਿਆਂ ਦੇ ਵਿੱਚ ਕਰਨ ਜਾ ਰਹੀ ਹਾਂ ਫਿਲ। ਮੈਂ ਬੀਜ ਕਰੇਲਿਆਂ ਦੇ ਵਿੱਚੋਂ ਕੱਢ ਦਿੱਤੇ ਆ because after fry ਇਹ ਬਹੁਤ ਈਜ਼ੀਲੀ ਜਿਹੜੇ ਆ ਉਹ ਬਾਹਰ ਆ ਗਏ ਸੀਗੇ, ਠੀਕ ਹੈ। ਹੁਣ ਮੈਂ ਇਹਨੂੰ ਇਹਦੇ ਵਿੱਚ ਫਿਲ ਕਰਨ ਲੱਗੀ ਹਾਂ। ਹਾਂਜੀ, ਮੈਂ ਮਸਾਲੇ ਨੂੰ ਕਰੇਲਿਆਂ ਦੇ ਵਿੱਚ ਕਰਤਾ ਫਿਲ ਤੇ ਇਹ ਥੋੜ੍ਹੇ ਥੋੜ੍ਹੇ ਕੱਚੇ ਆ ਅੰਦਰੋਂ ਕਰੇਲੇ। ਮੈਂ ਆਪਣੇ ਆਪ ਹੀ ਕੱਚੇ ਰੱਖੇ ਸੀਗੇ because ਇਸ ਤੋਂ ਬਾਅਦ ਇਹਨੂੰ ਥੋੜ੍ਹਾ ਟਾਈਮ ਮੈਂ ਫਿਰ ਪਕਾਉਂਗੀ। ਓਇਲ ਮੈਂ ਗਰਮ ਕਰ ਲਿਆ ਹੈ, ਉਹਦੇ ਵਿੱਚ ਇਹਨੂੰ ਮੈਂ ਰੱਖ ਦਵਾਂਗੀ ਤੇ ਇਹ ਹਲਕੀ ਹਲਕੀ ਫਲੇਮ ਤੇ ਹੌਲੀ ਹੌਲੀ ਬਣਦੇ ਜਾਣਗੇ। ਵੈਸੇ ਅਸੀਂ ਇਹਨੂੰ ਸੈੱਟ ਕਰਨ ਵਾਸਤੇ ਇਹਨੂੰ ਅਸੀਂ ਧਾਗੇ ਨਾਲ ਵੀ ਬੰਨ੍ਹ ਸਕਦੇ ਹਾਂ, ਬਟ ਮੈਂ ਨਹੀਂ ਬੰਨ੍ਹੇ ਹੈਗੇ, ਮੈਂ ਐਵੇਂ ਇਹਨੂੰ ਸੈੱਟ ਕਰ ਦਿੰਦੀ ਹਾਂ। ਡਿਪੈਂਡ ਕਰਦਾ ਹੈ, ਮੈਨੂੰ ਐਵੇਂ ਹੀ ਈਜ਼ੀ ਲੱਗਦਾ ਹੈ। ਤੇ ਹੌਲੀ ਹੌਲੀ ਇਹ ਪੱਕ ਜਾਣਗੇ। ਮੈਂ ਦਿੱਤਾ ਢੱਕ। ਕਰੇਲੇ ਸਾਡੇ ਹੋ ਗਏ ਰੈਡੀ। ਤੁਸੀਂ ਵੀ ਬਣਾਓ ਤੇ ਸਾਰਿਆਂ ਨੂੰ ਖਵਾਓ। ਮੈਂ ਤਾਂ ਲੱਗੀ ਹਾਂ ਖਾਣ, ਮੈਨੂੰ ਬਹੁਤ ਭੁੱਖ ਲੱਗੀ ਹੈ।